ਆਪਾਂ ਅੱਜ ਬਣਾਏ ਜੀ ਪਾਲਕ ਵਾਲੇ ਪਰੌਠੇ। ਬਸ ਇਸ ਤਰ੍ਹਾਂ ਆਟੇ 'ਚ ਹੀ ਗੁੰਨ ਲਈ ਸੀ ਆਪਾਂ ਪਾਲਕ। ਆ ਦਿਖਾ ਦੀ ਸਾਰੀ। ਬਹੁਤ ਸਵਾਦ ਰੋਟੀਆਂ ਬਣੀਆਂ। ਵਿੱਚ ਆਪਾਂ ਵੇਸਣ ਪਾ ਲਿਆ, ਮੱਕੀ ਦਾ ਆਟਾ ਇਹਨੂੰ ਕਹਿ ਦਿੰਦੇ ਆ, ਤੇ ਵਿੱਚ ਆਪਾਂ ਪਾ ਲਈ ਜੀ ਸੂਜੀ, ਤੇ ਵਿੱਚ ਪਾ ਲਿਆ ਪਾਲਕ ਕੱਟ ਕੇ। ਤੇ ਬਾਹਲੀਆਂ ਪੋਲੀਆਂ ਤੇ ਬਹੁਤ ਸਵਾਦ ਰੋਟੀਆਂ ਬਣੀਆਂ। ਸਹਿਜ ਨੇ ਤਾਂ ਖਾ ਲਈਆਂ, ਡੈਡੀ ਜੀ ਖਾਈ ਜਾਂਦੇ ਸਹਿਜ ਦੇ। ਬਸ ਦੋ ਕੁ ਰਹਿ ਗਈਆਂ। ਇਸ ਵੇਲੇ ਰੋਟੀ ਖਾਣੀ ਹੁੰਦੀ ਜੀ, ਸਵੇਰ ਵੇਲੇ ਆਪਾਂ ਤੇ ਦੁਪਹਿਰੇ ਤਾਂ ਕੁਛ ਨਾ ਕੁਛ ਬਣਾ ਲਈਦਾ, ਉਨੀਆਂ ਹੀ ਲਾਈ ਦੀਆਂ। ਮੱਖਣੀ ਹੈ ਨਾਲ ਤੇ ਦਹੀਂ ਆ, ਆਜੋ ਖਾ ਲਓ। ਮੈਨੂੰ ਭੁੱਖ ਲੱਗ ਵੀ ਆਈ ਅੱਜ ਰੋਟੀਆਂ ਦੀ, ਤੇ ਦੋ ਦੋ ਖਾ ਲਾ। ਵਾਹਿਗੁਰੂ। ਇੱਕ ਤਾਂ ਮੌਸਮ ਇੰਨਾ ਖਰਾਬ ਹੋਇਆ ਪਿਆ ਜੀ, ਕੀ ਕਰੀਏ, ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਆ ਰਹੀ ਪਾਲਕ, ਕੁਛ ਵੱਧ ਗਈ ਸੀ, ਪਰ ਬਾਹਲੀ ਬਣਦੀ ਸੀ, ਮੈਂ ਰੱਖਤੀ। ਵੇਖਾਂਗੇ, ਪਕੌੜੇ ਬਣਾਵਾਂਗੇ ਦਿਨੇ। ਚਲੋ ਆਪਾਂ ਪਕਾ ਲਈਏ ਜੀ ਰੋਟੀ ਤੇ ਨਾਲੇ ਛਕ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਪਾਣੀ ਦੇ ਦੀ ਯਾਰ ਮੈਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਅੱਜ ਨਿਕਲੀ ਆਈ ਧੁੱਪ ਤਕਰੀਬਨ 8-10 ਦਿਨਾਂ ਤੋਂ। ਤੇ ਕੱਪੜੇ ਤਾਂ ਰੋਜ਼ ਹੀ ਧੋਈਦੇ, ਅੱਜ ਵੀ ਧੋ ਲਏ ਆ। ਤੇ ਵੈਸੇ ਕੱਲ੍ਹ ਵਾਲੇ ਸੁੱਕੇ ਨਹੀਂ ਹੈਗੇ, ਵਿੱਚ ਹੀ ਉਹ ਸਿੱਟੇ ਪਏ ਆ। ਤੇ ਇੱਧਰ ਆਪਾਂ ਤੁਲਸੀ ਸਾਰੀ ਲੁਕੋਤੀ ਸੀਗੀ ਜੀ, ਉਹ ਪਤਾ ਕੀ ਆ, ਉਹਨੂੰ ਪਾਲਾ ਮਾਰਦਾ ਸੀਗਾ, ਜਿਵੇਂ ਨਾ ਬੂਟੇ ਜਿਹੇ ਹੋਰ ਹੀ ਕੁਮਲਾ ਗਏ ਸੀਗੇ ਸਾਰੇ। ਤੇ ਫਿਰ ਕੱਲ੍ਹ ਤਰਪਾਲ ਲਿਆ ਕੇ ਪਾਤੀ ਉਹਦੇ ਉੱਤੇ। ਤੇ ਸਹਿਜ ਦੇ ਡੈਡੀ ਕਹਿੰਦੇ ਚੱਲ ਕੁਛ ਬਚਤ ਰਹਿ ਜੂਗੀ, ਹੁਣ ਧੁੱਪ ਜਿਹੀ ਜਦੋਂ ਤਪ ਜੇ ਗਈ ਫਿਰ ਆਪਾਂ ਉਹਦੇ ਉੱਤੋਂ ਲੀੜਾ ਲਾਹ ਦਿਆਂਗੇ, ਸਹੀ ਹੋ ਜੂਗੀ। ਤੇ ਹੋਰ ਵਧੀਆ ਜੀ, ਠੀਕ ਠਾਕ ਆ ਜੀ, ਹਨਾ। ਤੇ ਬਸ ਅੱਜ ਹੋ ਗਈ ਹੈ ਤਰੀਕ, ਅੱਜ ਕਿੰਨੀ ਤਰੀਕ ਹੋ ਗਈ ਸਹਿਜ, 10 ਕਿ 11?
ਸਹਿਜ ਮੇਰੇ ਨਾਲ ਨਾਰਾਜ਼ ਹੋਇਆ ਬੈਠਾ ਬੈਠਾ ਡਿੱਗਿਆ। ਆ ਬੈਠਾ, ਦਿਸਦਾ ਨਹੀਂ ਗਾ ਤੁਹਾਨੂੰ, ਮੈਂ ਹੀ ਦਿਸੀ ਜਾਂਦੀ ਹਾਂ ਨਾ, ਇੱਧਰ ਬੈਠਾ ਸੀ। ਤੇ ਠੰਡ, ਧੁੱਪ ਹੈ ਤਾਂ ਹੈਗੀ, ਪਰ ਧੁੱਪ ਵਿੱਚ ਧੁੱਪ ਲੱਗ ਨਹੀਂ ਰਹੀ, ਕਿਉਂਕਿ ਜੀ ਉਹ ਬਾਹਲੀ ਹੋਈ ਜਾਂਦੀ ਹੈ, ਹਵਾ ਬਾਹਲੀ ਵਗੀ ਜਾਂਦੀ ਹੈ। ਤੇ ਆਪਾਂ ਬਸ ਇੱਧਰ ਬੈਠੇ ਸੀਗੇ, ਹੁਣੇ ਹੀ ਨਿਕਲੇ ਹਾਂ ਬਾਹਰ 11 ਕੁ ਵਜੇ, ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਮੇਰੇ ਤਾਂ ਸਾਰੇ ਨਾ ਦੰਦ ਇੰਨੇ ਦਰਦ ਕਰ ਰਹੇ ਆ, ਪਤਾ ਨਹੀਂ ਕਿ ਪਹਿਲਾਂ ਇੱਕ ਆਹ ਵਾਲਾ ਦੰਦ ਦਰਦ ਕਰ ਰਿਹਾ ਸੀ ਇੱਥੋਂ, ਫਿਰ ਇੱਧਰੋਂ ਲੱਗ ਗਏ, ਹੁਣ ਇੱਥੋਂ ਉੱਪਰੋਂ ਸਾਰਾ, ਜਾਣੀ ਕਿ ਦੰਦਾਂ ਦਾ ਪੀੜ ਸਾਰਾ ਦੁਖ ਰਿਹਾ ਹੈਗਾ। ਤੇ ਦਵਾਈ ਲਿਆ ਲਿਆ ਕਮਲੀ ਹੋ ਗਈ ਖਾ ਖਾ ਕੇ, ਤੇ ਬਸ ਕੋਈ ਹੱਲ ਨਹੀਂ ਹੈਗਾ। ਤੇ ਰੋਟੀ ਵੀ ਬਹੁਤ ਮੁਸ਼ਕਲ ਨਾਲ ਖਾਧੀ ਜਾਂਦੀ ਹੈ, ਕੀ ਕਰੀਏ ਜੀ। ਪਤਾ ਨਹੀਂ ਮੇਰੇ ਦੰਦ ਕਦੇ ਦੁਖੇ ਨਹੀਂ ਸੀਗੇ ਇੱਦਾਂ, ਹੁਣ ਪਤਾ ਨਹੀਂ ਕਾਹਤੋਂ ਦੁਖਣ ਲੱਗ ਗਏ। ਤੇ ਕੋਈ ਵੇਖਦੇ ਹਾਂ ਕੰਮ ਧੰਦਾ ਹੁੰਦਾ ਤਾਂ ਧੁੱਪੇ ਬੈਠ ਕੇ ਕਰਦੇ ਹਾਂ, ਨਹੀਂ ਮੈਂ 4-5 ਦਿਨ ਹੋ ਗਏ ਡੱਕਾ ਕੰਮ ਦਾ ਨਹੀਂ ਤੋੜਿਆ, ਬਸ ਰੋਟੀ ਬਣਾ ਲਈਦੀ, ਖਾ ਲਈਦੀ ਆ ਤੇ ਬਹਿ ਜਾਈਦਾ। ਹੋ ਹੀ ਨਹੀਂ ਰਿਹਾ ਜੀ ਕੋਈ ਕੰਮ ਧੰਦਾ, ਕੀ ਕਰੀਏ, ਠੰਡ ਹੀ ਇੰਨੀ ਹੋ ਰਹੀ ਹੈ ਬਸ। ਤੇ ਸਹਿਜ ਦੇ ਡੈਡੀ ਉੱਧਰ ਉੱਠ ਗਏ ਭਾਜੀ ਕੋਲੇ। ਨੱਕ ਹੀ ਠਰੀ ਜਾਂਦਾ, ਇੰਨੀ ਜ਼ਿਆਦਾ ਠੰਡ ਹੋ ਰਹੀ ਹੈ ਨਾ, ਪੁੱਛੋ ਹੀ ਨਹੀਂ, ਪੁੱਛਣ ਵਾਲਾ ਕੰਮ ਵੀ ਬਸ ਹੋ ਗਿਆ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਕੱਲ੍ਹ ਆਪਾਂ ਸਾਰਾ ਦਿਨ ਇੱਥੇ ਧੂੰਈਂ ਪਾ ਕੇ ਬੈਠੇ ਰਹੇ ਜੀ, ਸਾਰਾ ਦਿਨ ਪਤਾ ਨਹੀਂ ਕਿੰਨੀ ਕੁ ਬਾਲਣ ਮਚਾ ਤਾ ਹੈ ਨਾ, ਦੋ ਲੱਕੜਾਂ ਮਚਾਤੀਆਂ, ਕੁਛ ਹੋਰ ਕੰਤਰਾਂ ਕੁੰਤਰਾਂ ਪਈਆਂ ਸੀ ਕੱਪੜਿਆਂ ਦੀਆਂ, ਕਾਗਜ਼ ਕੂਗਜ਼, ਕੁਛ ਪਾਥੀਆਂ ਪੂਥੀਆਂ, ਜਾਣੀ ਕਿ ਪੂਰਾ ਦਿਨ ਬਸ ਮੈਂ 12 ਕੁ ਵਜੇ ਬਹਿ ਗਈ ਹੋਊਂਗੀ ਜੀ ਇੱਥੇ ਅੱਗ ਲਾ ਕੇ ਲੱਕੜ ਨੂੰ। ਤੇ ਹਲੇ ਆਪਾਂ ਸਵਾਹ ਚੱਕਣੀ ਆ। ਤੇ ਦੁਕਾਨ ਦਾ ਬਾਰ ਖੋਲ੍ਹ ਲਿਆਂਦਾ, ਉੱਧਰਲਾ ਵੀ ਇੱਧਰਲਾ ਵੀ। ਚੱਲਦੇ ਹਾਂ ਬਸ ਫਿਰ, ਕੋਈ ਨਹੀਂ, ਹਲੇ ਮਾੜੀ ਧੁੱਪ ਸੇਕ ਲਈਏ, ਫਿਰ ਕੀ ਬਣਦਾ ਬਣਾਉਂਦਾ ਵੇਖਦੇ ਹਾਂ। ਆਹ ਸੀ ਜੀ ਇਸ ਤਰ੍ਹਾਂ। ਕਿਉਂ ਜੀ ਬੂਟੇ ਠੰਡ ਨਾਲ ਅਕਸਰ ਹੀ ਖਰਾਬ ਹੋ ਜਾਂਦੇ ਆ। ਕਿਉਂ ਠੰਡ ਪੈਂਦੀ ਵੀ ਬਾਹਲੀ ਹੈ ਤੇ ਕੋਰਾ ਹੀ ਜੰਮ ਰਿਹਾ ਚਾਰ ਚੁਫੇਰੇ। ਬੂਟੇ ਬਾਟੇ ਜੇ ਸਾਰੇ ਦੂਜੇ ਹੀ ਹੋ ਗਏ ਆ। ਆਪਾਂ ਮਿਸਤਰੀ ਲਾਉਣਾ ਸੀਗਾ, ਉਹ ਵੀ ਨਹੀਂ ਲੱਗ ਰਿਹਾ ਹਾਲੇ ਕੰਮ। ਠੰਡ ਕਰਕੇ ਦਿਨ ਛੋਟੇ ਆ, ਫਿਰ ਤਾਂਹੀਓ ਨਹੀਂ ਉਹ ਕੋਈ ਸੈਟਿੰਗ ਹੋ ਰਹੀ ਗੀ। ਤੇ ਜਰਾਬਾਂ ਬੁਣ ਲਈਆਂ ਦੋ ਜੋੜੇ ਠੰਡ ਦੇ ਵਿੱਚ, ਹੋਰ ਤਾਂ ਕੁਛ ਨਹੀਂ ਹੋਇਆ। ਬਸ ਉਹ ਅੰਦਰ ਬੈਠੇ ਬੁਣੀ ਜਾਂਦੇ ਹਾਂ, ਸਲਾਈਆਂ ਚੜ੍ਹਾਈ ਜਾਂਦੇ ਹਾਂ, ਕਰੀ ਜਾਂਦੇ ਹਾਂ ਕੰਮ। ਦੰਦਾਂ ਦੇ ਨਾਲ ਇੱਧਰੋਂ ਆਹ ਚੀਜ਼ ਸੈਰ ਆ, ਇੱਥੋਂ ਆਹ ਚੀਜ਼ ਸਾਰੀ ਥੋੜ੍ਹੀ ਥੋੜ੍ਹੀ ਹਲੇ ਵੀ ਸੋਜ ਹੈਗੀ ਆ, ਸੁੱਜ ਗਈ ਸੀਗੀ। ਤੇ ਚਲੋ ਕੋਈ ਨਹੀਂ, ਉੱਦਾਂ ਹੀ ਚੱਲਦਾ ਜੀ ਠੰਡ ਦਾ ਕੰਮ ਤਾਂ, ਬਸ 2-4 ਦਿਨ ਹੈਗੀ ਆ, ਫਿਰ ਤਾਂ ਉਹੀ ਗਰਮੀ ਆ ਜਾਣੀ ਆ, ਮਰੂ ਮਰੂ ਹੋਈ ਜਾਣੀ ਗਰਮੀ 'ਚ। ਮੈਨੂੰ ਗਰਮੀ ਵੱਧ ਲੱਗਦੀ ਹੈ, ਠੰਡ ਵੀ ਵੱਧ ਲੱਗਦੀ ਹੈ, ਕੀ ਕਰੀਏ ਜੀ ਫਿਰ, ਬਸ ਹੁਣ ਐਂ ਹੋ ਜਾਂਦਾ।
ਤੇ ਚਲੋ, ਮੈਂ ਕਿਹਾ ਇੰਨੇ ਦਿਨ ਹੋ ਗਏ ਵਲੌਗ ਨਹੀਂ ਪਾਇਆ ਕੋਈ ਵਲੌਗ, ਦੋ ਵਲੌਗ ਪਏ ਸੀ, ਉਹ ਵੀ ਪਾਉਣ ਨੂੰ ਜੀਅ ਨਹੀਂ ਕਰਿਆ ਬਸ ਹੈ ਨਾ। ਸ਼ੋਰਟਸ ਵੀਡੀਓ ਡਾਲ ਦਈ ਦੀਆਂ ਅਤੇ ਬਸ ਉਹਦੇ ਕਰਕੇ ਹੋ ਜਾਂਦਾ ਕੰਮ ਇੰਨਾ ਇੰਨਾ ਹੋ ਜਾਂਦਾ। ਅਤੇ ਇੱਕ ਤੁਹਾਡੇ ਨੂੰ ਮੈਂ ਹੋਰ ਗੱਲ ਦੱਸਦੀ ਹਾਂ ਵੀ ਤੁਸੀਂ ਮੇਰੀ ਟੋਪੀ ਵਾਲੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਸਤਿਕਾਰ ਦਿੱਤਾ। ਐਵੇਂ ਨਹੀਂ ਜੀ, ਮੈਂ ਤੁਹਾਡਾ ਧੰਨਵਾਦ ਕਰ ਹੀ ਨਹੀਂ ਸਕਦੀ, ਤਹਿ ਦਿਲ ਤੋਂ ਕਰਦੀ ਹਾਂ ਜੀ। ਜਿੰਨਾ ਮੈਂ ਧੰਨਵਾਦ ਕਰਾਂ ਓਨਾ ਥੋੜ੍ਹਾ ਹੈਗਾ। ਅਤੇ ਇਸੇ ਤਰ੍ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ ਹੈ ਨਾ, ਅਤੇ ਕਮੈਂਟ ਕਰਿਆ ਕਰੋ, ਤਾਂ ਜੋ ਹੈ ਨਾ ਜੀ ਆਪਾਂ ਨੂੰ ਵੀਡੀਓ ਪਾਉਣ ਦੀ ਹੋਰ ਵੀ ਅੱਗੇ ਵਧੀਆ ਹੌਸਲਾ ਅਫਜ਼ਾਈ ਮਿਲੇ ਹੈ ਨਾ। ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ ਹੈ ਨਾ, ਅਤੇ ਪਰਮਾਤਮਾ ਸਭ ਨੂੰ ਖੁਸ਼ ਰੱਖੇ। ਇੰਨੀ ਕੁ ਗੱਲਬਾਤ ਬੇਨਤੀ ਹੈ ਜੀ ਆਪਣੀ ਬਸ ਹੈ ਨਾ। ਅਤੇ ਆਪਾਂ ਮਿਲਦੇ ਹਾਂ ਤੁਹਾਨੂੰ ਫਿਰ ਕਿਸੇ ਹੋਰ ਨਵੀਂ ਵੀਡੀਓ ਨਾਲ। ਕਰਦੇ ਹਾਂ ਆਪਾਂ ਅੱਜ ਦੇ ਵਲੋਗ the and ਇੱਥੇ ਹੀ ਹੈ ਨਾ ਜੀ। ਓਕੇ ਜੀ, ਫਿਰ ਵੀਡੀਓ ਲਾਈਕ ਸ਼ੇਅਰ ਕਰਿਆ ਕਰੋ, ਚੰਗੀ ਲੱਗੇ ਤਾਂ ਜੀ ਜ਼ਰੂਰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ। ਓਕੇ ਜੀ, ਬਾਏ ਬਾਏ। ਠੰਡ ਮੈਨੂੰ ਬਹੁਤ ਲੱਗੀ ਜਾਂਦੀ, ਮੈਂ ਧੁੱਪੇ ਬੈਠ ਤਾਂ ਗਈ ਹਾਂ, ਪਰ ਕੰਮ ਰਿਸਕੀ ਹੈ ਧੁੱਪੇ ਬਹਿਣਾ ਵੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ।